3 ਦਿਨ ਹੋ ਗਏ, ਤਿੰਨ ਰਾਤਾਂ, 3 ਦਿਨ ਹੋ ਗਏ।
ਕਿੱਥੇ ਸੌਂਦੇ ਹੋ, ਬਾਹਰ?
ਇੱਥੇ ਬਹਿ ਜਾਂਦਾ ਮੈਂ, ਕੁਰਸੀ ਤੇ ਬੈਠਾ ਰਹਿਣਾ ਸਾਰੀ ਰਾਤ, ਨਾ ਫਿਰ ਤੋਂ ਉੱਠਿਆ ਜਾਂਦਾ, ਨਾ ਬੈਠਾ ਜਾਂਦਾ। ਮੈਂ ਬੜਾ
ਕੋਈ ਨਹੀਂ, ਕੋਈ ਨਹੀਂ। ਆ ਬੰਦਾ 3 ਦਿਨ ਤੋਂ ਫਿਰਦਾ, ਇਹਦਾ ਐਕਸੀਡੈਂਟ ਹੋਇਆ, ਇਹਨੂੰ ਹੁਣ ਤੱਕ ਨਾ ਇਹ ਬਾਹਰ ਬੈਠਾ ਰਹਿੰਦਾ, ਇਹਨੂੰ ਐਡਮਿਟ ਕਰੋ। ਮਤਲਬ ਸਿਵਲ ਹਸਪਤਾਲ ਦੇ ਵਿੱਚ ਇੱਕ ਬੈੱਡ ਦੇ ਉੱਪਰ ਤਿੰਨ ਤਿੰਨ ਮਰੀਜ਼ ਪਏ ਹੋਏ ਆ।
ਸਰਕਾਰੀ ਸਿਹਤ ਸਹੂਲਤਾਂ ਤੇ ਫਿਰ ਤੋਂ ਸਵਾਲ ਖੜੇ ਹੋਏ ਨੇ। ਇਸ ਬਾਰੇ ਸਵਾਲ ਇੱਕ ਬਜ਼ੁਰਗ ਨੇ ਪੁੱਛੇ ਨੇ, ਜੋ 3 ਦਿਨ ਤੋਂ ਫਿਰੋਜ਼ਪੁਰ ਦੇ ਸਰਕਾਰੀ ਹਸਪਤਾਲ 'ਚ ਦਾਖਲ ਹੋਣ ਲਈ ਧੱਕੇ ਖਾ ਰਿਹਾ ਹੈ, ਪਰ ਉਸ ਨੂੰ ਡਾਕਟਰ ਨੇ ਇੱਕ ਪਰਚੀ ਦੇ ਕੇ ਬਾਹਰ ਕੁਰਸੀ ਤੇ ਬਿਠਾ ਰੱਖਿਆ ਹੈ। ਬਜ਼ੁਰਗ ਨੂੰ ਜਦੋਂ ਪੱਤਰਕਾਰਾਂ ਨੇ ਬਾਹਰ ਬੈਠਣ ਦਾ ਕਾਰਨ ਪੁੱਛਿਆ ਤਾਂ ਬਜ਼ੁਰਗ ਆਪਣੇ ਹੰਝੂ ਨਾ ਰੋਕ ਸਕਿਆ।
ਹਾਂਜੀ।
ਮੁਖਤਿਆਰ ਸਿੰਘ ਮੇਰਾ ਨਾਂ ਹੈ।
ਕੀ ਹੋਇਆ?
ਐਕਸੀਡੈਂਟ ਹੋਇਆ ਮੇਰਾ ਕਾਰ ਨਾਲ, ਸਾਰੇ ਕੰਧ ਟੁੱਟੀ, ਮੇਰੇ ਤੋਂ ਸਾਹ ਨਹੀਂ ਲਿਆ ਜਾਂਦਾ। ਮੈਂ ਆ ਕੇ ਮੈਡਮ ਨੂੰ ਕਿਹਾ, ਮੈਂ ਕਿਹਾ ਮੈਨੂੰ ਦਾਖਲ ਕਰੋ, ਤੇ ਮੈਨੂੰ ਦਾਖਲ ਨਹੀਂ ਕੀਤਾ। ਆਹ ਪਰਚੀ ਜੀ ਬਣਾਤੀ ਕਿ ਉੱਥੇ ਮੈਨੂੰ 20 ਗੇੜੇ ਨਾਲੇ ਲਵਾਤੇ।
ਕਿੱਥੇ ਪਰਚੀ ਕੱਟੀ, ਕਿੱਥੇ ਜਾਣ ਨੂੰ ਕਿਹਾ?
ਇਹਨਾਂ ਨੇ ਮੈਨੂੰ ਕਹਿੰਦੇ ਐਕਸਰਾ ਕਰਾ ਕੇ ਲਿਆ ਦੋ, ਉਹਨਾਂ ਨੇ ਇੱਕੋ ਹੀ ਕੀਤਾ, ਦੂਜਾ ਕੀਤਾ ਹੀ ਨਹੀਂ ਗਾ।
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ?
ਆਹ 3 ਦਿਨ ਹੋ ਗਏ, ਤਿੰਨ ਰਾਤਾਂ, 3 ਦਿਨ ਹੋ ਗਏ।
ਕਿੱਥੇ ਸੌਂਦੇ ਹੋ, ਬਾਹਰ?
ਇੱਥੇ ਬਹਿ ਜਾਂਦਾ ਮੈਂ, ਕੁਰਸੀ ਤੇ ਬੈਠਾ ਰਹਿਣਾ ਸਾਰੀ ਰਾਤ, ਨਾ ਫਿਰ ਤੋਂ ਉੱਠਿਆ ਜਾਂਦਾ, ਨਾ ਬੈਠਾ ਜਾਂਦਾ। ਮੈਂ ਬੜਾ ਕੱਲਾ ਕਰ ਹੈਗਾ ਮੈਂ।
ਕੋਈ ਨਹੀਂ, ਕੋਈ ਨਹੀਂ। ਡਾਕਟਰ ਕੀ ਕਹਿੰਦੇ ਤੁਹਾਨੂੰ?
ਦਾਖਲ ਨਹੀਂ ਕਰਦੇ, ਦਾਖਲ ਨਹੀਂ ਕਰਦੇ ਮੈਨੂੰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਹਸਪਤਾਲ 'ਚ ਸਭ ਕੁਝ ਉਜੜਿਆ ਉਜੜਿਆ ਨਜ਼ਰ ਆਉਂਦਾ ਹੈ। ਨਾ ਕੋਈ ਟਾਇਲਟ ਸਹੀ ਹੈ, ਨਾ ਮਰੀਜ਼ਾਂ ਨੂੰ ਬੈੱਡ ਮਿਲਦੇ ਨੇ ਅਤੇ ਨਾ ਹੀ ਸਾਫ਼ ਸਫਾਈ ਦਾ ਪ੍ਰਬੰਧ ਹੈ। ਇੱਕ ਇੱਕ ਬੈੱਡ ਤੇ ਤਿੰਨ ਤਿੰਨ ਮਰੀਜ਼ ਪਏ ਹੋਏ ਨੇ। ਉਧਰ ਇਲਾਕੇ ਦੇ ਸਾਬਕਾ ਕਾਂਗਰਸੀ ਵਿਧਾਇਕ ਪਰਮਿੰਦਰ ਸਿੰਘ ਪਿੰਕੀ ਮੌਕੇ ਤੇ ਪਹੁੰਚੇ, ਜਿਨ੍ਹਾਂ ਦੇ ਦਖਲ ਤੋਂ ਬਾਅਦ ਬਜ਼ੁਰਗ ਨੂੰ ਭਰਤੀ ਕੀਤਾ ਗਿਆ।
ਭਾਈ, ਮੈਂ ਸਮਝ ਗਿਆ ਤੇਰੀ ਮਜਬੂਰੀ। ਇੱਧਰ ਆ। ਆ ਬੰਦਾ 3 ਦਿਨ ਤੋਂ ਫਿਰਦਾ, ਇਹਦਾ ਐਕਸੀਡੈਂਟ ਹੋਇਆ, ਇਹਨੂੰ ਹੁਣ ਤੱਕ ਨਾ ਇਹ ਬਾਹਰ ਬੈਠਾ ਰਹਿੰਦਾ, ਇਹਨੂੰ ਐਡਮਿਟ ਕਰੋ।
ਕੋਈ ਨਹੀਂ, ਕਰ ਲੈਂਦੇ।
ਡਾਕਟਰ ਸਾਹਿਬ, ਪੰਜਾਬ ਸਰਕਾਰ ਦੀਆਂ ਸਿਹਤ ਸਹੂਲਤਾਂ ਨੇ ਤਿੰਨ ਤਿੰਨ ਇੱਕ ਬੈੱਡ।
ਸੱਟਾਂ ਲੱਗੀਆਂ, ਹਲੇ ਤੱਕ ਬੈੱਡ ਨਹੀਂ ਮਿਲਿਆ ਸਾਨੂੰ।
ਉਹ ਕੀ ਕਰੇ ਯਾਰ ਵਿਚਾਰਾ, ਉਹਨੂੰ
ਇਹਨਾਂ ਦੀ ਮੰਗ ਸਾਨੂੰ ਬੱਚੇ ਦਾ ਇਲਾਜ ਹੋ ਜਾਵੇ ਤੇ ਸਾਡੇ ਬੱਚੇ ਦੀ।
ਇੱਧਰ ਲੋ ਯਾਰ।
ਹਾਂ, ਕੀ ਕਰਾਂ, ਸ਼ਰਮ ਤੋਂ ਸਵੇਰ ਦਾ ਸਾਨੂੰ ਪਾਇਆ ਹੋਇਆ ਵੇਖ ਲੈ।
ਤੇ ਤੇਰੇ ਬੰਦੇ ਕੀ ਕਹਿੰਦੇ, ਨਾ ਪਰਚਾ ਕਰਾਉਣਾ, ਅਸੀਂ ਕੁਛ ਕਰਾਉਣਾ। ਮੈਂ 2 ਘੰਟਾ ਹੋ ਗਿਆ ਲੱਭ ਲਿਆ ਨਾ ਦੀ ਸ਼ਿਫਟ। ਨਹੀਂ ਨਹੀਂ ਸਰ, ਮੈਂ ਤੇ ਜਿੰਨੀ ਦੀ ਭਾਈ
ਚਲੋ ਕਰਦੇ ਹਾਂ, ਕਰਦੇ ਹਾਂ।
ਇੱਕ ਮਿੰਟ ਸੁਣੋ, ਗੋਲ ਬਾਗ ਦੇ ਵਿੱਚ ਆਪਣੇ ਦੇ ਨਾ ਤਾਂ ਕੋਈ ਸਹੂਲਤ ਹੈ।
ਚਲੋ ਆਪਾਂ ਇੱਥੋਂ ਦੀ ਗੱਲ ਕਰੀਏ।
ਤੇ ਉੱਥੇ ਵੀ ਆਓ।
ਉੱਥੇ ਵੀ ਆ ਜਾਂਦੇ, ਕੋਈ ਨਹੀਂ। ਇਹ ਹੁਣ ਬਦਲਾਵ ਆ ਗਿਆ, ਚੰਗਾ ਬਦਲਾਵ ਲਿਆਉਂਦੇ।
ਕਾਰਡ, ਰਾਸ਼ਨ ਕਾਰਡ ਬਣਵਾਓ ਸਾਡੇ, ਵੋਟਾਂ ਸਾਡੀਆਂ ਬਣਵਾਓ।
ਆਉਣੇ ਆਉਣੇ, ਤੁਸੀਂ ਬੈਠੋ ਬੇਟਾ।
ਵੋਟਾਂ ਬਣਵਾਓ ਸਾਡੀਆਂ ਤੇ ਰਾਸ਼ਨ ਕਾਰਡ ਬਣਵਾਓ।
ਜਿਹੜਾ ਐਮਐਲਏ ਸਾਹਿਬ, ਉਹਨੂੰ ਕਹੀਦਾ ਹੁੰਦਾ ਹੈ।
ਤੂੰ ਐਮਐਲਏ ਸਾਡੇ ਲਈ ਤਾਂ ਤੂੰ ਹੀ ਪਿਓ ਏ ਸਾਡਾ। ਹਾਂ, ਤੁਹਾਡੇ ਕੋਲੇ ਅਸੀਂ ਆਈਦਾ।
ਸਾਬਕਾ ਵਿਧਾਇਕ ਪਿੰਕੀ ਨੇ ਇਸ ਸਭ ਲਈ ਪੰਜਾਬ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ। ਪਿੰਕੀ ਨੇ ਇਲਜ਼ਾਮ ਲਗਾਇਆ ਕਿ ਕਾਂਗਰਸ ਸਰਕਾਰ ਮੌਕੇ ਉਹਨਾਂ ਨੇ ਸਿਵਲ ਹਸਪਤਾਲ ਲਈ 7.5 ਕਰੋੜ ਰੁਪਏ ਜਾਰੀ ਕੀਤੇ ਸੀ, ਪਰ ਆਪ ਸਰਕਾਰ ਆਉਂਦਿਆਂ ਹੀ ਹਸਪਤਾਲ ਫਿਰ ਤੋਂ ਮੰਦੇ ਹਾਲਾਤਾਂ 'ਚ ਪਹੁੰਚ ਚੁੱਕਿਆ ਹੈ।
ਮੈਂ ਸਿਵਲ ਹਸਪਤਾਲ ਆਇਆ ਸੀ ਤੇ ਬੜੇ ਅਫਸੋਸ ਨਾਲ ਮੈਨੂੰ ਕਹਿਣਾ ਪੈਂਦਾ ਕਿ ਲੋਕਾਂ ਦੀਆਂ ਬੜੀਆਂ ਸ਼ਿਕਾਇਤਾਂ ਹੈਗੀਆਂ।
ਮਤਲਬ ਸਿਵਲ ਹਸਪਤਾਲ ਦੇ ਵਿੱਚ ਇੱਕ ਬੈੱਡ ਦੇ ਉੱਪਰ ਤਿੰਨ ਤਿੰਨ ਮਰੀਜ਼ ਪਏ ਹੋਏ ਆ। ਡਾਕਟਰ ਸਾਹਿਬ ਨੂੰ ਪੁੱਛਿਆ, ਵਿਚਾਰੇ ਕਹਿੰਦੇ ਕਿ ਸਾਨੂੰ ਕੋਈ ਚੀਜ਼ ਪ੍ਰੋਵਾਈਡ ਨਹੀਂ ਹੁੰਦੀ। ਸਾਡੇ ਟਾਈਮ ਦੇ ਉੱਪਰ ਜਿਹੜਾ ਸੀਗਾ, ਕਿਉਂਕਿ ਇਹ ਬਾਰਡਰ ਤੇ ਬੈਕਵਰਡ ਏਰੀਆ ਹੈਗਾ, ਐਸਪਾਇਰੇਸ਼ਨਲ ਡਿਸਟ੍ਰਿਕਟ ਹੈਗਾ, ਜਿਹਦੇ 'ਚ 1 ਕਰੋੜ 75 ਲੱਖ ਇੱਕ ਆਇਆ ਸੀ, 32 ਲੱਖ ਇੱਕ ਆਇਆ ਸੀ। ਮੇਰੀ ਟੈਨਿਓਰ ਦੇ ਵਿੱਚ ਕੋਈ 7.5 ਕਰੋੜ ਰੁਪਏ ਆਇਆ ਸੀਗਾ। ਅੱਜ ਮੈਂ ਦੇਖ ਰਿਹਾ ਕਿ ਜਿਹੜੀਆਂ ਬੈੱਡ ਸ਼ੀਟਸ ਹੈਗੀਆਂ, ਉਹ ਵੀ ਇਹਨਾਂ ਨੂੰ ਪ੍ਰੋਵਾਈਡ ਨਹੀਂ ਹੁੰਦੀਆਂ। ਜਦੋਂ ਪੁੱਛਦੇ ਆ ਤਾਂ ਕਹਿੰਦੇ ਜੀ ਬੈੱਡ ਸ਼ੀਟ ਧੋਣੀਆਂ ਗਈਆਂ ਨੇ। ਉਹ ਤਿੰਨ ਤਿੰਨ ਬੈੱਡ ਸ਼ੀਟ ਦੀ ਅਸੀਂ ਬਣਾਈ ਸੀ ਸਕੀਮ ਕਿ ਇੱਕ ਧੋਣੀ ਚਲੀ ਜਾਏਗੀ, ਦੋ ਇੱਕ ਰਹੇਗੀ, ਰਿਜ਼ਰਵ ਦੇ ਵਿੱਚ ਰਹੇਗੀ, ਇੱਕ ਇਹਨਾਂ ਕੋਲ ਰਹੇਗੀ। ਅੱਜ ਉਹ ਵੀ ਦਿਖਾਈ ਨਹੀਂ ਦਿੰਦੀ। ਉਵੇਂ ਆਕਸੀਜਨ ਪਲਾਂਟ ਸੀਗਾ ਜਿਹੜਾ ਬੰਦ ਪਿਆ, ਉਹ 'ਤੇ ਘੱਟਾ ਚੜਿਆ ਹੋਇਆ। ਇੱਥੋਂ ਦੇ ਜਿਹੜੇ ਬਾਥਰੂਮ ਹੈਗੇ ਆ, ਇੰਨੇ ਮਾੜੇ ਆ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਲੋਕ ਰੋਂਦੇ ਨੇ, ਬਿਮਾਰੀਆਂ ਉੱਥੋਂ ਫੈਲਦੀਆਂ। ਬੇਟੀ ਦੇਖੋ ਫੈਮਿਲੀ ਵੇ ਦੇ ਉੱਪਰ ਹੈਗੀ ਹੈ, ਇਹ ਕਿਸੇ ਵੀ ਟਾਈਮ ਇਹਨੂੰ ਕੁਝ ਵੀ ਹੋ ਸਕਦਾ, ਕਲੈਪਸ ਵੀ ਹੋ ਸਕਦੀ ਹੈ। ਇਹਨੂੰ ਸਵੇਰ ਤੋਂ ਲੈ ਕੇ ਹੁਣ ਤੱਕ ਕਿਸੇ ਨੇ ਜਿਹੜਾ ਹੈਗਾ ਦਾਖਲ ਨਹੀਂ ਕੀਤਾ ਗਿਆ। ਇਹ ਗੱਲਾਂ ਬੜੀਆਂ ਕਰਦੇ ਨੇ। ਡਿਸਟ੍ਰਿਕਟ ਹੈੱਡਕੁਆਟਰ ਦਾ ਹਸਪੀਟਲ ਹੈਗਾ, ਗੁਰੂ ਸਾਹਿਬ ਤੋਂ ਲੋਕ ਇੱਥੇ ਆਉਂਦੇ ਨੇ, 120 ਬੈੱਡ ਦਾ ਹਸਪੀਟਲ ਹੈਗਾ। ਅਸੀਂ ਦੱਸਿਆ ਕਿਉਂ ਨਹੀਂ? ਸਰਕਾਰ ਕਹਿੰਦੀ ਅਸੀਂ ਬੜਾ ਚੰਗਾ ਕੰਮ ਕਰਦੇ ਹਾਂ। ਮੈਂ ਸਮਝਦਾ ਕਿ ਸਰਕਾਰਾਂ ਦੇ ਕੰਮ ਹਮੇਸ਼ਾ ਹੀ ਕਰਨੇ ਚਾਹੀਦੇ ਆ, ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ, ਪਰ ਅੱਜ ਲੋਕਾਂ ਤੋਂ ਪਤਾ ਲੱਗਦਾ ਕਿ ਸਰਕਾਰ ਸੇਵਾ ਨਹੀਂ ਕਰਦੀ। ਸਰਕਾਰ ਕੀ ਕਰਦੀ ਹੈ? ਲੋਕਾਂ ਨੂੰ ਤੰਗ ਕਰ ਰਹੀ ਹੈ, ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈ। ਤੁਹਾਡੇ ਸਾਹਮਣੇ ਹੈ, ਮੈਂ ਨਹੀਂ ਕਹਿੰਦਾ, ਇੱਥੋਂ ਦੇ ਲੋਕ ਕਹਿ ਰਹੇ ਨੇ।
ਤੇ ਹਸਪਤਾਲ 'ਚ ਸਿਰਫ ਇੱਕ ਬਜ਼ੁਰਗ ਹੀ ਨਹੀਂ, ਸਗੋਂ ਬਾਕੀ ਮਰੀਜ਼ਾਂ ਦੇ ਵੀ ਇਹੀ ਹਾਲਾਤ ਨੇ। ਇੱਕ ਗਰਭਵਤੀ ਮਹਿਲਾ ਮੁਤਾਬਕ ਉਸ ਨੂੰ ਹਸਪਤਾਲ 'ਚ ਭਰਤੀ ਨਹੀਂ ਕੀਤਾ ਜਾ ਰਿਹਾ ਅਤੇ ਉਸ ਨੂੰ ਡਾਕਟਰਾਂ ਵੱਲੋਂ ਲਾਰੇ ਤੇ ਲਾਰਾ ਲਾਇਆ ਜਾ ਰਿਹਾ ਹੈ।
ਮੈਂ ਪ੍ਰੈਗਨੈਂਟ ਹਾਂ।
ਅੱਛਾ, ਕੀ ਤੁਹਾਨੂੰ ਐਡਮਿਟ ਨਹੀਂ ਕਰ ਰਹੇ?
ਹਾਂਜੀ, ਉਹਨਾਂ ਨੇ ਸੈੱਲਾਂ ਦੀ ਪ੍ਰੋਬਲਮ ਦੱਸਿਆ ਸੀ ਤੇ ਹੁਣ ਸੈੱਲ ਕਹੀ ਜਾਂਦੇ ਆ ਘੰਟੇ ਨੂੰ ਆਇਓ, ਅੱਧੇ ਘੰਟੇ ਨੂੰ ਆਇਓ।
ਕਦੋਂ ਦੇ ਬੈਠੇ ਤੁਸੀਂ?
ਗੱਲ ਨਹੀਂ ਸੁਣੇ ਸਵੇਰ ਸੁਬਹ ਦੇ।
ਕੀ ਨਾਂ ਤੁਹਾਡਾ?
ਰਚਨਦੀਪ।
ਇਹ ਫੈਮਿਲੀ ਵੇ ਦੇ ਉੱਪਰ ਹੈ।
ਕਿੱਥੋਂ ਆਏ ਤੁਸੀਂ?
ਵਕੀਲ ਵਾਲੀ ਬਸਤੀ। ਹਾਂਜੀ।
ਬੜੇ ਅਫਸੋਸ ਦੀ ਗੱਲ ਹੈ।
ਤੇ ਪੰਜਾਬ ਦੇ ਤਕਰੀਬਨ ਹਰ ਹਸਪਤਾਲ ਦੇ ਹਾਲਾਤ ਅਜਿਹੇ ਹੀ ਨੇ। ਸ਼ਾਇਦ ਇਸੇ ਕਾਰਨ ਲੋਕ ਸਰਕਾਰੀ ਹਸਪਤਾਲਾਂ ਨੂੰ ਛੱਡ ਕੇ ਨਿੱਜੀ ਹਸਪਤਾਲਾਂ 'ਚ ਇਲਾਜ ਕਰਵਾਉਣਾ ਬਿਹਤਰ ਸਮਝਦੇ ਨੇ, ਕਿਉਂਕਿ ਉਹਨਾਂ ਹਸਪਤਾਲਾਂ 'ਚ ਮਰੀਜ਼ਾਂ ਨੂੰ ਘੱਟੋ-ਘੱਟ ਸਫਾਈ ਅਤੇ ਚੰਗਾ ਮਾਹੌਲ ਮਿਲਦਾ ਹੈ। ਦੂਜੇ ਪਾਸੇ ਇਸ ਸਰਕਾਰੀ ਹਸਪਤਾਲ ਨੂੰ ਦੇਖ ਕੇ ਲੱਗਦਾ ਹੈ ਕਿ ਅਜੇ ਸਰਕਾਰਾਂ ਅਤੇ ਲੀਡਰਾਂ ਨੂੰ ਬਹੁਤ ਕੁਝ ਕਰਨ ਦੀ ਲੋੜ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Central Punjab TV.